ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਜਗਤ ਮਾਸੜ ਬਲੌਗ ਵਿੱਚ ਸਾਰਿਆਂ ਦਾ ਭਾਈ ਸਵਾਗਤ ਹੈ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ ਵਿੱਚ ਰੱਖੇ ਸਾਰਿਆਂ ਨੂੰ, ਤੰਦਰੁਸਤੀਆਂ ਬਖਸ਼ੇ। ਵੀ ਪਹੁੰਚੇ ਵੇ ਜੀ ਖੇਤਾਂ ਦੇ ਵਿੱਚ, ਵੀ ਉਧਰ ਪਹਿਲਾਂ ਆਪਾਂ ਅਖੰਡ ਪਾਠ ਸਾਹਿਬ ਦੀ ਡਿਊਟੀ ਵੀ ਲਾ ਕੇ ਆਏ ਤੇ ਮੈਂ ਤਾਂ ਕਹਿੰਦਾ ਵੀ ਹਲਵਾਈ ਪਹੁੰਚਿਆ ਹੋਣਾ, ਪਰ ਹਲੇ ਨਹੀਂ, ਕਹਿੰਦਾ ਵੀ ਹਲੇ ਲੇਟ ਆਉਣਾ, ਨੇਤਰ ਕਾ ਮਿਲ ਕੇ ਆਇਆ ਤਾਂ ਮੈਂ ਆਉਂਦਾ ਹੋਇਆ। ਮੈਂ ਚਲੋ ਹਲੇ ਖੇਤਾਂ ਕੰਨੀ ਗੇੜਾ ਮਾਰ ਕੇ ਆਉਂਦੇ ਆ, ਵੀ ਨਾਲੇ ਬਰਸੀਨ ਜਿਹੜਾ ਕੱਖ ਕੰਡਾ ਆਪਣਾ ਉਹ ਪਹਿਲਾਂ ਵੱਢ ਲੈਂਦੇ ਆ। ਵੀ ਅੱਜ ਮੇਰੇ ਹਿਸਾਬ ਗੱਲ ਪੱਠੀਆਂ ਦੀ ਸੈਟਿੰਗ ਹੀ ਕਰੂਗਾ ਮਾੜੀ ਮੋਟੀ, ਜਾਣੀ ਕੰਮ ਚੱਲੂਗਾ ਜਿਹੜਾ ਹਲਵਾਈ ਦਾ ਕੱਲ੍ਹ ਤੇ ਹੀ ਹੈ। ਵੀ ਕੱਲ੍ਹ ਨੂੰ ਤਰੀਕ ਹੈਗੀ ਸਮਝ ਲਓ ਪਹਿਲੀ, ਪਹਿਲੀ ਯਾਰ 2 ਦਿਨ ਹੈਗਾ, ਇਹਦੇ ਵਿੱਚ ਮਠਿਆਈ ਬਣ ਜਾਣੀ ਆ। 3 ਤਰੀਕ ਨੂੰ ਆਪਣੇ ਮੇਲ ਆ ਜਿਹੜਾ, ਜਦੇ ਚਾਹੀਦੀ ਹੁੰਦੀ ਆ, ਜਿਹੜੇ ਪਕੌੜਿਆਂ ਦਾ ਕੰਮ ਦਾ 3 ਨੂੰ ਹੋਣਾ ਜਿਹੜਾ ਹੈਗਾ, ਮਠਿਆਈ 2 ਦਿਨ ਵਿੱਚ ਬਣ ਜਾਣੀ ਆ। ਵੀ ਚਲੋ ਠੀਕ ਹੈ, ਦੇਖਦੇ ਆ ਜਦ ਮਿਸਤਰੀ ਆਉਂਦਾ। ਹਲੇ ਹੁਣ ਇੱਧਰ ਖੇਤਾਂ ਕੰਨੀ ਗੇੜਾ ਮਾਰਨ ਆਇਆ ਹੋਇਆ, ਬਾਕੀ ਇੱਕ ਦੋ ਕੰਮ ਹੋਰ ਹੈ, ਉਹ ਵੀ ਥੋੜ੍ਹਾ ਜਿਹਾ ਲੇਟੇ ਹੋਣੇ ਆ, ਦੁਪਹਿਰੇ ਦੇ ਬਾਅਦ ਵਾਲੀ ਕੰਮ ਹੈ। ਵੀ ਇੱਕ ਤਾਂ ਸਿਲੰਡਰ ਸਲੰਡਰ ਭਰਾ ਕੇ ਲਿਆਉਣੇ, ਲਿਆਂਦੇ ਪਏ ਜਾਣੀ ਇਕੱਠੇ ਕਰੇ ਪਏ ਆਪਣੇ ਜਿਹੜੇ ਖਾਲੀ ਚੱਕ ਲਏ ਤੇ 11 ਕੁ ਸਿਲੰਡਰ। ਬਾਕੀ ਉਹ ਵੀ ਗੱਡੀ ਵਾਲੇ ਨਾਲ ਗੱਲਬਾਤ ਕਰੀ ਵੀ ਉਹ ਟਾਈਮ ਦਊਗਾ ਕਿਤੇ, ਉੱਥੇ ਫੜ ਕੇ ਲਿਆਵਾਂਗੇ ਜਾ ਕੇ। ਵੀ ਇੱਕ ਇੱਧਰ ਖੇਤ ਵਿੱਚ ਜਿਹੜਾ ਸੁਹਾਗਾ ਸੂਗਾ ਮਾਰਨਾ, ਉਹ ਪੱਧਰਾ ਕਰਕੇ ਵਾਹ ਕੇ ਅੱਜ ਕਰ ਦੇਣਾ ਸੈੱਟ ਸਾਰਾ। ਵੀ ਫਿਰ ਇਹ ਧੜਕੋ ਜੀ ਚੱਕ ਹੋ ਜਾਣੀ ਇੱਕ ਪਾਸੇ ਦੇ ਕੰਮ ਦੀ। ਵੀ ਇੱਧਰ ਮਹਾਂ ਚਲੋ ਇੰਨੇ ਖੇਤਾਂ ਕੰਨੀ ਗੇੜਾ ਮਾਰਿਆ ਆਉਂਦਾ, ਕੱਲ੍ਹ ਦੇ ਖੇਤਾਂ ਕੰਨੀ ਫਿਰ ਗੇੜਾ ਵੀ ਨਹੀਂ ਤਾਂ ਵੱਜਿਆ। ਫਰਕ ਹੈਗਾ ਫਸਲ ਦਾ, ਵਧੀਆ ਪੈਂਦਾ। ਇੱਧਰ ਸਰੋਂ ਜੰਮੀ ਵੀ ਆਪਣੀ ਸੋਹਣੀ ਦਿਖਦੀ ਆ ਹੁਣ। ਵੀ ਹੁਣ ਦਿਨ ਪਰ ਦਿਨ ਫਰਕ ਪੈਣ ਲੱਗ ਗਿਆ। ਪਹਿਲਾਂ ਤਾਂ ਹੋਰ ਤਰ੍ਹਾਂ ਕਮਲਾਈ ਜੀ ਦਿਖਦੀ ਸੀ ਇਹ, ਕਿਉਂ ਜਿਹੜਾ ਬੂਟਾ ਜੰਮਦਾ ਤਾਂ ਉਹੀ ਟੇਢਾ ਜਿਹਾ ਹੋ ਕੇ ਗਿਰੀ ਜਾਂਦਾ ਤਾ, ਟੇਢਾ ਜਿਹਾ ਹੋ ਜਾਂਦੇ ਗਿਰ ਜਾਂਦਾ ਤਾ। ਮੈਂ ਤਾਂ ਪਹਿਲਾਂ ਐਂ ਤਾਂ ਵੀ ਕਿਤੇ ਸ਼ੌਰੇ ਕਰਕੇ ਲੱਗਦੀ ਹੈ, ਪਰ ਮੈਂ ਸ਼ੌਰੇ ਵਿੱਚ ਦੇਖਿਆ ਬੂਟਿਆਂ ਵਿੱਚ ਤਾਂ ਸਰੋਂ ਬਹੁਤ ਕਾਮਯਾਬ ਹੈ। ਚਾਹੇ 4 ਸਾਲ ਦੇ ਬੂਟੇ, ਸਰੋਂ ਫੇਰ ਵੀ ਵਧੀਆ, ਕਣਕ ਨਾਲ ਤੇ ਵਧੀਆ ਹੁੰਦੀ ਹੈ ਉਹਦੇ 'ਚ। ਵੀ ਹੁਣ ਚੱਲ ਪਿਆ ਜੀ, ਫੜ ਲਿਆ ਗੇੜਾ ਜਿਹਾ ਨਾ ਸੋਹਣਾ, ਲੱਗ ਗਏ ਉੱਪਰ ਨੂੰ ਉੱਠਣ। ਵੀ ਵਧੀਆ ਮੌਸਮ ਵੀ ਬਹੁਤ ਵਧੀਆ, ਸਾਫ਼ ਹੈ, ਨਾ ਠੰਡ ਹੈ ਬਹੁਤੀ, ਨਾ ਗਰਮੀ ਹੈ। ਪਹਿਲਾਂ ਵਿੱਚ ਨੂੰ ਠੰਡ ਜੀ ਹੋ ਗਈ ਤੀ ਪਹਿਲਾਂ, ਫੇਰ ਗਰਮੀ ਹੋ ਗਈ ਤੀ, ਫੇਰ ਠੰਡ ਹੋ ਲਈ, ਹੁਣ ਫੇਰ ਗਰਮੀ ਹੋਈ ਦੁਬਾਰੇ। ਵੀ ਜਾਣੀ ਦੱਖਣ ਦੁੱਖਣ ਵਾਲਾ ਕੋਈ ਸਾਹ ਨਹੀਂ ਹੈਗਾ, ਇੱਕ ਦੱਖਣ ਦੀ ਗਰਮੈਸ਼ ਅਲੱਗ ਹੁੰਦੀ ਆ, ਉਹਦੇ ਮੀਂਹ ਦੇ ਚਾਂਸ ਹੁੰਦੇ ਆ, ਨੈੱਟ ਦਾ ਦੱਸਦਾ ਸਾਫ਼ ਹੈ ਸਾਰਾ ਕੁਛ। ਵੀ ਹੈ ਵਧੀਆ ਮੌਸਮ, ਠੀਕ ਹੈ, ਇਹੋ ਜਿਹਾ ਹੀ ਚਾਹੀਦਾ। ਜਿਹੜਾ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈ, ਮੈਂ ਕਹਿੰਦਾ ਵੀ ਮੌਸਮ ਇਹੋ ਜਿਹਾ ਹੀ ਹੋਵੇ, ਨਾ ਜ਼ਿਆਦਾ ਕੱਪੜੇ ਚੱਕ, ਨਾ ਘੱਟ, ਨਾ ਬਰਾਬਰ ਜਿਹਾ ਹੀ ਰਹਿੰਦਾ ਮੇਲ ਜਿਹਾ, ਸਹੀ ਹੋ ਰਹਿੰਦਾ ਸਾਰਾ ਕੁਛ। ਵੀ ਇੱਕਣ ਕਰਕੇ ਆ ਵਿਆਹ ਹੋਣਾ ਚਾਹੀਦਾ ਜੀ, ਪਰ ਜ਼ਿਆਦਾ ਠੰਡ ਵਿੱਚ ਵੀ ਔਖਾ ਹੁੰਦਾ। ਇੱਕ ਚਲੋ ਹੁਣ ਦਿਨ ਫੇਰ ਵੀ ਠੀਕ ਹੈ, 6 ਕੁ ਵਜੇ ਤੱਕ ਹੈਗਾ ਦਿਨ, 6 ਕੁ ਵਜੇ ਤੇ ਬਾਅਦ ਛਿਪਦਾ ਵੀ ਵਧੀਆ ਚੱਲਦਾ। ਚਲੋ ਬਾਕੀ ਦਿਖਾਉਂਦੇ ਤੁਹਾਨੂੰ ਜਿਹੜਾ ਕਾਰੋਬਾਰ ਚੱਲਦੇ ਆਪਾਂ। ਵਿਆਹ ਦੇ ਸਾਫ਼ ਸਫਾਈ ਦਾ ਇਹਨਾਂ ਨੇ ਕੁਛ ਕਰੀ ਵੀ ਤੀ, ਕੁਛ ਹਲੇ ਚੱਲਦੀ ਹੈ। ਬਾਕੀ ਹਲਵਾਈ ਨੂੰ ਦੇਖਦੇ ਆ ਕਦ ਤੱਕ ਆਉਂਦਾ ਉਹਦਾ। ਫੇਰ ਇੱਕ ਦੋ ਕੁ ਪਹਿਲਾਂ ਫੋਨ ਵੀ ਕਰੇ ਤਾਂ ਉਹ ਕਹਿੰਦਾ ਵੀ ਅੱਜ ਤਾਂ ਆਪਣਾ ਭੱਠੀਆਂ ਭੁੱਠੀਆਂ ਜਿਹੜਾ ਸਮਾਨ ਉਹੀ ਲੈ ਕੇ ਆਉਣਾ। ਵੀ ਚਲੋ ਬਾਕੀ ਮਿਲਾਉਂਦੇ ਜੀ ਤੁਹਾਨੂੰ, ਦਿਖਾਉਂਦੇ ਸਾਰਾ ਪ੍ਰੋਗਰਾਮ ਜਿਵੇਂ ਜਿਵੇਂ ਦਾ ਹੈਗਾ, ਆਪਾਂ ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ। ਲੋ ਬਾਈ ਜੀ, ਮਿਲੋ ਮਹਿੰਦਰ ਨੂੰ। ਮਹਿੰਦਰ ਕਾਇਮ ਬੈਠਾ ਹੈ ਵਿਆਹ ਵਾਲਿਆਂ ਨੇ।
ਹਾਂ, ਹਾਂ।
ਤਿਆਰੀ ਹੈ?
ਤਿਆਰੀ ਹੈ।
ਆ ਗਿਆ ਹਲਵਾਈ?
ਹਲਵਾਈ ਆ ਗਿਆ।
ਸ਼ੁਕਰ ਹੈ। ਆ ਜਾ ਮਿਲੀਏ ਪਹਿਲਾਂ ਹਲਵਾਈ ਨੂੰ। ਬਾਈ ਹਲਵਾਈ ਨੇ ਸਾਡੀਆਂ ਤਾਂ ਅੱਖਾਂ ਪਕਾਈਆਂ ਪਈਆਂ। ਵੀ ਸਾਫ਼ ਸਫਾਈ ਕਰਤੀ ਤੀ ਕੁਛ ਮਾੜੀ ਮੋਟੀ ਬਾਈ, ਇੱਧਰਲੇ ਪੇਟੀਆਂ ਪੂਟੀਆਂ ਜਿਹੀਆਂ ਖੜੀਆਂ ਐ।
ਹੈਂ ਵੀ ਆਹ ਟੈਂਪੂ ਲੈ ਲਿਆ, ਆਹ ਵੀ ਪਾਰਟੀ ਹੋ ਗਈ, ਨਾਲੇ ਪੁੰਨ ਨਾਲੇ ਫਲੀਆਂ। ਵੀ ਆਹ ਬੰਦਾ ਬੈਠਾ ਸਾਡਾ ਐਨਾ ਬਾਈ ਦੁਖੀ ਕਰੇ ਬਸ ਨਹੀਂ ਹੈਂ।
ਦੁਖੀ।
ਹਾਂ, 30 ਤਰੀਕ ਆ ਅੱਜ, ਫਿਰ ਸਵੇਰ ਤਾਂ ਆਉਣਾ ਚਾਹੀਦਾ, ਦੁਪਹਿਰਾ ਹੋ ਗਿਆ।
ਹਾਂ। ਇਹ ਹਾਂ, ਅੱਧੀ 30 ਤਰੀਕ ਨਿਕਲ ਗਈ।
ਕਹਿੰਦਾ ਜੀ ਹਲੇ ਮੈਂ ਜਾਣਾ, ਮੈਨੂੰ ਕਹਿੰਦਾ 4 ਵਜੇ ਚੱਲਾਂਗੇ।
ਮੈਂ ਤਾਂ 4 ਵਜੇ, 4
ਕੌਣ ਇਹ ਕਹਿੰਦਾ?
ਹਾਂ, ਮੈਨੂੰ
ਵਜੇ।
ਇੱਥੇ ਆਇਆ ਕਰ, ਦੋ ਡੰਡੇ ਰੱਖ ਅਣਘੜ ਜੇ,
ਕਹਿੰਦਾ 4 ਡੰਡਾ ਡੰਡਾ ਕੱਢ ਲਓ ਹੁਣ ਕਿਹੜਾ
ਹਾਂ,
ਇਹਨਾਂ ਦੇ 4 ਦਿਨ ਸਾਡਾ ਲਹੂ ਪੀ ਲੈਣਾ, ਤੰਗ ਕਰੂਗਾ ਇਹ।
ਜਿਹੜਾ ਪਹਿਲੇ ਦਿਨ ਇੰਨਾ ਲੇਟ ਚੱਲਦਾ।
ਹੈਂ
ਇਹ ਹੁਣ ਉਰੀ ਹੈ,
ਹੋ ਗਿਆ।
ਹੈਂ
ਸਵੇਰੇ ਸਵੇਰੇ ਪਹਿਲਾਂ।
ਇਹ ਚੱਜ ਨਾਲ ਬੋਲਦਾ
ਨਹੀਂ ਬੋਲਣਾ ਤੂੰ ਆਇਆ ਤੇਰੇ ਨੱਚਣੇ ਆਏ ਤੇ
ਨਹੀਂ, ਮੈਂ ਕਿਹਾ ਮੈਂ ਕਿਹਾ ਤੈਨੂੰ ਡੀਕੀ ਕੇ ਵੀ ਕਦ ਕੱਢੂਗਾ ਕਿ ਹੈਲੋ।
ਆਲਾ ਹੋਰ ਆਉਣਗੇ ਸਾਲੇ ਦੇਖੀ ਜਾ।
ਉਹ ਬਾਅਦ ਅੱਜ ਤਾਂ ਡੀਕੀ ਕੇ ਵੀ ਕਦ ਮੈਂ
ਬਾਈ ਨੱਚਣੇ ਆਏ ਤੇ ਤਾਂ ਹੀ ਕਹਿੰਦਾ।
ਨਹੀਂ, ਹੁਣ ਤੁਸੀਂ 3 ਦਿਨ ਉਰੀ, 4 ਦਿਨ
14 ਸਾਲ, 14 ਸਾਲ ਉਰੀ ਲਾ ਗਿਆ।
ਇਹ ਉਰੀ ਹੈ।
ਉਰੀ ਆ, ਫਿਰ ਐਂ ਕਰ ਟੈਂਪੂ ਦੇ ਦੇ ਸਾਨੂੰ ਕਿਰਾਏ ਪਰ ਲੈ, ਇਹ ਤਾਂ ਖੜਨਾ ਹੀ
ਹਾਂ, ਇਹ
ਉਹ ਬਾਈ ਨੂੰ ਜਾਣਾ
ਹੈ। ਹੈਂ ਅੱਛਾ, ਉਹ ਬਾਈ ਦਾ ਕੀ ਨਾ ਉਹ ਇਹਦੀ ਗੌਰ ਰੱਖੀ।
ਨਹੀਂ, ਮੈਂ ਵੀ ਜਾਣਾ, ਮੈਂ ਵੀ ਜਾਣਾ। ਸਵੇਰੇ ਆਉਣਾ।
ਹਾਂ, ਪਰਸੋਂ ਤਾਂ ਮੇਲ ਹੈ ਸਾਡੇ, ਤੂੰ ਕਹਿਣਾ ਮੈਂ ਜਾਣਾ
ਮੈਂ ਤਾਂ ਜਦੇ ਵੇਚ ਦੇਣੇ ਸ਼ਾਮ ਨੂੰ, ਮੇਰੇ ਕੋਲ
ਨਹੀਂ, ਬੰਦੇ ਵੀ ਲਿਆਉਣੇ
ਇਹ
ਹੈਗੇ ਕਈ ਜਣੇ।
ਆ, ਬੰਦੇ ਵੀ ਲਿਆਉਣੇ ਆ।
ਹੁਣ ਇਹਨੂੰ ਭੇਜ ਕੇ ਕਿਆ ਕਰਨਾ ਇੱਥੇ? ਹੁਣ ਕੱਖ ਬੜਾ ਇੱਥੇ ਪੰਜ ਚਾਰ ਦਿਨ ਦੇ ਅੱਜ।
ਨਹੀਂ ਹੁਣ ਤੂੰ ਰਸਤਾ ਉਹ ਨਹੀਂ ਕਹਿੰਦਾ ਬੰਦੇ ਵੀ ਲਿਆਉਣੇ, ਤੂੰ ਅੱਜ ਰਸਤਾ ਦੇਖਣਾ ਹੈ।
ਕੱਖ ਹਾਂ ਨਾ ਕੱਖ ਭਰਾਈ।
14 ਸਾਲ ਨੂੰ ਆਉਂਦੇ ਨੂੰ ਹੋ ਗਏ।
ਉਹ ਰਾਸਤਾ ਵੀ ਕਾਹਦਾ
ਹਾਂ
ਰਾਤ ਆ ਜੋ ਬੇਕਾਰ ਰਾਤ ਆ।
ਲੈ ਯਾਰ, ਤੂੰ ਬੇਕਾਰ ਰਸਤੇ ਨੂੰ ਪਿਆ।
ਫਿਰ ਉਦੋਂ ਪਹਿਲਾਂ ਗੱਲ ਹੋਈ ਸੀ ਤੇਰੇ ਨਾਲ, ਸਮਝ ਗਿਆ?
ਇਹਨੂੰ ਬਿੰਦਰ ਰਸਤਾ ਦੱਸ ਯਾਰ ਇਹਨੂੰ,
ਖਾਣ ਨੂੰ ਆਏ ਹੋਣੇ ਸਮਝੋ ਆਉਂਗੇ।
ਨਹੀਂ, ਅਸੀਂ ਮਨੈਲੇ ਤੋਂ ਲੈ ਕੇ ਆਏ ਹਾਂ।
ਗਲਤ ਆਇਆ,
ਇੱਧਰ ਨੂੰ ਆਇਆ ਜੀ ਇਹ।
ਫਿਰ ਗਾਹਾਂ ਰਾਤ ਫਿਰ ਆ
ਬਸ।
ਉਹਦਾ ਵੀ ਬਾਬਾ ਬਾਬਾ
ਤੁਸੀਂ ਗਲਤ ਪੈ ਗਏ ਨਾ ਬਿੰਦਰ। ਇਹ ਚੜੀ ਪੜੀ ਉਧਰ ਨਹੀਂ ਹੈਗੀ, ਉਹ ਖੰਨੇ ਵਾਲੇ ਰੋਡ ਨੂੰ ਆਵੇ,
ਹਾਂ, ਉਹੀ ਆ।
ਹਾਂ ਹਾਂ, ਉਹੀ ਜਿੱਥੇ ਪਗਏ ਤੇ
ਫਿਰ ਉੱਥੇ ਤੁਸੀਂ ਸਮਰਾਲੇ ਨੂੰ ਹੋ ਕੇ ਆਵਾ, ਸਮਰਾਲੇ ਸਿੱਧਾ ਨਹਿਰੇ ਨਹਿਰ ਆਓ, ਕਿਤੇ ਹਲੋੜਾ ਵੀ ਨਹੀਂ ਹੈਗਾ।
ਨਹੀਂ, ਇੱਧਰ ਗੇੜ ਪੈਂਦਾ।
ਤੈਨੂੰ ਮੈਂ ਦੱਸਦਾ ਇੱਕ ਗੱਲ, ਇੱਥੇ ਦੇ ਜੇ ਆਪਾਂ ਕਾਈਨੌਰ ਵਾਲਾ ਰੋਡ ਪੈਂਦੇ ਆ, ਮੈਂ ਪੌਣੇ ਘੰਟੇ 'ਚ ਮੋਰਿੰਡੇ ਪਹੁੰਚਦਾ।
ਹਾਂ।
ਰਸਤਾ ਟੁੱਟਿਆ ਵਾ, ਸਿੰਗਲ ਰੋਡ ਹੈ।
ਹੂੰ।
ਮੈਂ ਇੱਥੇ ਬਾਈਪਾਸ ਨੂੰ ਘੁੰਮ ਕੇ ਗਿਆ, 28 ਮਿੰਟ ਵਿੱਚ ਉੱਥੇ ਪਹੁੰਚ ਗਿਆ ਮੋਰਿੰਡੇ, ਬਾਈਪਾਸ ਨੂੰ ਇੱਕ ਚਾਲ।
ਕਰਾਲੀ ਨੂੰ।
ਬਾਈ ਪਾਣੀ ਜਾਏਗਾ
ਹਾਂ, ਕਰਾਲੀ ਨੂੰ ਚਾਹੇ 4 ਕਿਲੋਮੀਟਰ ਬੱਧਾ ਪੈ ਗਿਆ, ਪਰ ਤੇਲ ਉਹਦੇ ਨਾਲ ਤੇ ਘੱਟ ਖਾਦਾ, ਟਾਈਮ ਘੱਟ ਲੱਗਿਆ।
ਹਾਂ ਹਾਂ,
ਇੱਧਰ ਤਾਂ ਤੇਰੇ ਜ਼ਿਆਦਾ ਖਾਂਦੇ ਬੰਦਾ ਚੱਕ ਗਿਆ ਭੈਣ ਚੋ।
ਇੱਧਰ ਫਿਰ ਹਲੋਲੇ ਦੇਖੀ ਜਾਣੇ।
ਇਹ ਕਿਹੜੇ ਚ ਪੈਣੇ।
ਦੋ ਹਜ਼ਾਰ ਕੱਲ੍ਹ ਨੂੰ ਸਾਈ ਦਾ ਆਇਆ ਨਾ, ਉੱਥੇ ਰੱਖ ਲਈ।
ਨਹੀਂ, ਕੱਲ ਨੂੰ ਸਾਈ ਲਾਉਣੀ ਹਲੇ।
ਮੈਂ ਹੁਣ ਤਾਂ ਉਸੇ ਨੂੰ ਮੈਂ ਤਾਂ ਕੱਲ੍ਹ ਨੂੰ ਫੜਨੀ ਆ ਜੀ।
ਨਹੀਂ, ਖਾਲੀ ਹੋਈ।
ਉਹ ਤਾਂ ਕੰਮ ਨਹੀਂ
ਨਹੀਂ, ਤੇਰਾ ਟਾਈਮ ਦੇਖ ਲਾ ਹੁਣ ਕਿੰਨਾ ਪੈਂਦਾ, 3 ਵੱਜ ਗਏ ਹੋਣੇ।
ਮੇਰੇ ਤਾਂ ਤੁਹਾਨੂੰ ਤੈਨੂੰ ਦਾ ਕੀ ਮਸਲਾ?
ਹੈਂ, ਉਹ
ਤਾਂ ਸਮਾਨ ਤਿਆਰ ਚਾਹੀਦਾ।
ਮੇਰਾ ਤਾਂ ਕੱਲ੍ਹ ਨੂੰ ਹੈ।
ਅਸੀਂ ਕਹਿੰਦੇ ਵੀ ਸਾਡੇ ਸਮਾਨ ਬਣਿਆ ਪਿਆ, ਕੁਛ ਨਹੀਂ ਹੈਗਾ, ਔਰ ਤੂੰ ਅਸੀਂ ਕੱਲ੍ਹ ਨੂੰ ਪਰਸੋਂ ਰਿਸ਼ਤੇਦਾਰਾਂ ਨਾਲ ਆ ਜਾਣਾ।
ਮੇਰਾ ਸਾਰਾ ਕੁਝ ਲੈ ਲਈ।
ਕਿਆ ਪਤਾ ਘਰੇ ਬਣਾ ਕੇ ਬਣਾ ਲੈਣੇ ਨੇ, ਕਹਿੰਦੇ ਘਰ ਬਣਾਈ ਵੀ ਹੋਵੇ, ਉੱਥੇ ਬੈਠੇ ਨੇ।
ਹੈਂ ਹਾਂ, ਬਣਾਈ ਵੇ ਕੜਾਹੀਆਂ ਦੱਸਦੇ ਨੇ ਸਾਨੂੰ, ਕੜਾਹੀਆਂ ਦੇ ਲਿਬੜੀਆਂ ਵੀ ਨਹੀਂ ਹੈਗੀਆਂ।
ਬਣਨੇ ਨੂੰ ਨਹੀਂ ਲੱਗਦਾ ਹੁੰਦਾ ਕੁਛ ਜੇ ਕਿਹੜਾ ਚਿੱਪੜ ਜਾਣ ਤੇਰੇ ਵੀ ਨਾਲ ਹੈ।
ਤੇਰੀ ਵੀ ਨਾਲੇ ਆ ਉਹਨੂੰ ਹੱਥ
ਐਸੇ ਬੱਚਾ ਕੁਰਸੀ ਦੇ ਇਹਨਾਂ ਨੇ ਖੋਰ ਉਹਦੇ ਪਰ ਰੱਖ ਲੂੰਗੇ।
ਸਮਾਨ ਨੂੰ ਬਾਹਰ ਰੌਲਾ ਪਾਇਆ ਉਹਦਾ, ਸਮਾਨ ਕੁਛ ਵੀ ਨਹੀਂ ਹੈਗਾ ਇਹਦਾ।
ਖਾ ਕੇ ਦੇਖੀ।
ਹੈਂ ਯਾਰ, ਆਹੀ ਕੜਾਹੀਆਂ ਹੀ ਹੁੰਦੀਆਂ ਬਿੰਦਰ ਬਸ, ਬਾਕੀ ਤਾਂ ਹੁਣ ਇਹਨੂੰ ਤੁਸਕ ਤਸਕ ਉਰੇ ਦੇਣੇ ਪੈਣੇ ਆ। ਕੜਾਹੇ ਦਾ ਪਿੰਡ ਦੇ ਹੋਣੇ ਆ, ਕੜਾਹੀਆਂ ਹੀ ਬਹੁਤ ਆ, ਇੰਨਾ ਹੀ ਕੰਮ ਹੁੰਦਾ ਹਲਵਾਈ ਦਾ ਤਾਂ।
ਹਾਂ,
ਵੀ ਇੱਕ ਜਲੇਬੀਆਂ ਦੀ ਹੋ ਗਈ, ਚਾਰ ਪੰਜ ਦੂਈਆਂ ਹੋ ਗਈਆਂ। ਆਹ ਚੀਜ਼ ਵਧੀਆ ਯਾਰ। ਬਾਈ ਕਿੱਥੇ ਗਿਆ? ਇਹਨੂੰ ਪੁੱਛਣਾ ਵੀ ਕਿਆ ਰੇਟ ਮਿਲਦਾ ਇਹ। ਕਿੰਨੇ ਕੁ ਦਾ ਲੱਤਾ ਤੇ ਇਹ ਚੱਲਦਾ ਹੀ ਲੱਤਾ ਕਿ ਨਵਾਂ?
ਹਾਂਜੀ, ਚੱਲ ਚੱਲ।
ਕਿੰਨੇ ਦਾ?
ਇੱਕ ਅੱਸੀ ਦਾ ਪੈ ਗਿਆ।
180 ਦਾ ਇਹ।
ਹਾਂ।
ਉਹਦਾ ਢਾਈ, ਇਹ ਪੈਂਦਾ 5
ਅੱਛਾ। ਲੋ ਬਾਈ, ਬਾਕੀ ਸਮਾਨ ਚੱਕਦਾ, ਸਾਫ ਸਫਾਈ ਕਰਤੀ ਉਰੇ। ਹਾਂ, ਬੜਾ ਮਹਿੰਗਾ ਯਾਰ ਇਹ।
ਹਾਂ।
ਵੈਸੇ ਭਾਈ ਹੋਣਾ ਹੀ ਆ, ਹੁਣ 1.5 ਲੱਖ ਤੱਕ ਤਾਂ ਦੂਏ ਮੋਟਰਸਾਈਕਲ ਚਲੀ ਗਏ ਛੋਟੇ ਇੰਜਨ ਵਾਲੇ। ਤੇਰੇ ਸਾਹਮਣੇ ਬੋਲਟ 2.5 ਲੱਖ ਤੱਕ ਪਿਆ ਵੀ। ਇਹਨਾਂ ਦਾ ਫੇਰ 6-7 ਸਵਾਰੀਆਂ ਚੱਕ ਲੈਣੀਆਂ ਵੱਧਦੀਆਂ। ਚੀਜ਼ ਵਧੀਆ ਵੈਸੇ ਇਹ, ਜੇ ਕਿਤੇ ਚੱਲਦਾ ਕੋਈ ਰੇਟ ਭਾਅ 'ਚ ਮਿਲ ਜਾਵੇ ਨਾ, ਵਧੀਆ ਰਹਿੰਦਾ ਹੈ ਨਾ। ਬਸ ਉੱਥੇ ਡੌਲੇ ਵਾ ਕੇ ਆਉਣੀ ਸੀ।
ਹਾਂ ਹਾਂ, ਉਹ ਵੀ ਪਾਉਣੀ ਦੀ ਬਸ।
ਉੱਪਰ ਸੁਹਾਗਾ ਸੁੱਗਾ ਵੱਜਣਾ ਚਾਹੀਦਾ ਹੋਣਾ ਨਾ।
ਨਾ ਲੋੜੀ ਨਹੀਂ, ਪਤਾ ਨਾ ਪਿਆ।
ਪੱਧਰਾ ਪਿਆ ਜਿਹੜਾ, ਉਹ ਡੱਕੇ ਜੇ ਖੜੇ ਆ, ਉਹਨਾਂ ਪਰ ਓਸ ਪੈ ਜਾਂਦੀ ਸਵੇਰੇ। ਜੇਕਰ ਟੈਂਟ ਵਾਲਿਆਂ ਨੇ ਕੰਮ ਕਰਨਾ ਹੋਵੇ, ਫੇਰ ਉਹ ਰਹਿ ਜਾਣਾ ਉੱਥੇ ਕੰਮ।
ਲਓ ਜੀ, ਜਿੱਥੇ ਟੈਂਟ ਲਾਉਣਾ ਜੀ, ਉੱਥੇ ਲੱਗ ਕੇ ਸੁਹਾਗਾ ਜਾ ਮਾਰਨਾ, ਮਾੜੀ ਜਗ੍ਹਾ ਸਾਫ਼ ਜੀ ਹੋ ਜਾਊਗੀ। ਮਿਲੋ ਜੀ ਇਹਦੇ ਪੂਰੀ ਨੂੰ।
ਸੁੱਕਾ ਪਾਊਡਰ ਹੈ।
ਹਾਂ ਹਾਂ, ਸੁੱਕਾ ਪਾਊਡਰ।
ਸੁੱਕਾ ਪਾਊਡਰ ਤਿਆਰ ਕਰੀ
ਹਾਂ ਹਾਂ, ਪੂਰੀਆਂ। ਹਾਂ ਵੀ ਆਇਆ ਨਾ, ਮਾੜੀ ਸਾਫ਼ ਜਗ੍ਹਾ ਹੋ ਜੂ ਪੱਧਰੀ ਜੀ। ਹਾਂ ਹਾਂ, ਹੋਰ ਫਿਰ?
ਬੜਾ ਟਰੈਕਟਰ ਨਹੀਂ ਤੇ ਆਣ ਦਾ ਦੇ ਲਗਭਗ ਨੂੰ।
ਵਿਆਹ ਕਿੰਨੀ ਗਿਆ?
ਹੈ।
ਵਿਆਹ ਵਾਲਿਆਂ ਦੇ।
ਜਾਇਆ।
ਅੱਛਾ,
ਉੱਧਰ ਜਾਇਆ।
ਹੋਰ ਸੁਣਾ ਫਿਰ।
ਬਾ ਹੋਰ ਵਧੀਆ। ਕਿਆ ਕਹਿੰਦੇ ਹੁਣ ਗੰਨੇ ਵਾਲੇ?
ਗੰਨੇ ਚੱਲ ਪਿਆ ਮੇਲਾ?
ਚੱਲ ਪਿਆ।
ਹਾਂ ਹਾਂ, ਚੱਲਣਾ ਪਰਸੋਂ 3 ਨੂੰ ਚੱਲਣਾ ਹੈ।
ਕਾ ਹੁਣ ਚਲਾਈ ਜਾਇਓ। ਤਿੰਨ ਨੂੰ ਲੇਟ ਬਹੁਤ ਕਰਤਾ ਯਾਰ।
ਹਾਂ, ਪਰਚੀਆਂ ਆ ਗਈਆਂ, ਪਰਚੀਆਂ ਲੱਗ ਗਈਆਂ ਹੁਣ।
ਉਹ ਵੀ 15 ਤੇ ਇਹ ਚੱਲਣਾ ਚਾਹੀਦਾ ਤਾਂ ਪਹਿਲਾਂ ਪਹਿਲਾਂ। ਹੁਣ ਦੇਲਾ ਕਰਦਾ ਤਿੰਨ ਆਈ
ਹਾਂ ਹਾਂ, ਚਲ ਕੋਈ ਨਹੀਂ, ਦੇਰ ਆਏ ਦਰੁਸਤ ਆਏ।
ਹੈ।
ਮੈਂ ਚੱਲੂਗਾ ਜਾਂਦਾ।
ਬਾਕੀ ਕੋਈ ਭਰੋਸਾ ਨਹੀਂ ਪਿਛਲੇ ਸਾਲ ਮੰਗਣਾ ਕਿ ਨਹੀਂ।
ਹੂੰ ਹੂੰ, ਇਹ ਤਾਂ ਹੈ।
ਐਤਕੀ ਗੰਨਾ ਹੈ ਬਹੁਤ ਆ ਨਾ, ਅੱਗੇ ਤਾਂ ਮਾੜਾ ਮੋਟਾ ਹੁੰਦਾ, ਐਤਕੀ ਗੰਨਾ ਹੈ ਬਹੁਤ ਆ।
ਹਾਂ ਹਾਂ, ਹੂੰ ਹੂੰ,
ਹੈਂ, ਨਿਕਲ ਗਈ, ਨਿਕਲ ਗਈ ਇੱਟ। ਉਹਨੂੰ ਆਪਣਾ ਚਲਾਉਣੇ ਚ ਵਧੀਆ ਨਹੀਂ ਲੱਗਿਆ।
ਹਾਂ ਹਾਂ, ਫਰਕ ਪੈ ਜਾਂਦਾ।
ਇਹ ਫਰਕ ਆ, ਜੇ ਬੰਦਾ ਦੂਏ ਦਾ ਟਰੈਕਟਰ ਚਲਾ ਲਵੇ ਨਾ, ਫਿਰ ਉਹਨੂੰ ਆਪਣਾ ਚਲਾਉਣੇ ਚ ਵਧੀਆ ਨਹੀਂ ਲੱਗਦਾ, ਫਿਰ ਦੂਏ ਦਾ ਹੀ ਟਰੈਕਟਰ ਵਧੀਆ ਲੱਗਦਾ।
ਹੂੰ ਹੂੰ, ਇਹ ਤਾਂ ਖੁੰਝੇ ਖੰਝੇ ਐਂ ਲੱਗ ਗਿਆ ਲਾਉਣ, ਕੋਈ ਬੀਜਣਾ ਹੁੰਦਾ ਕੁਛ।
ਪੁੱਛਦੇ ਆ, ਉਹ ਸਰੋਂ ਬੀਜਣੀ ਆ, ਸਰੋਂ ਬੀਜਣੀ, ਮੈਂ ਖੂੰਜੇ ਲਾਉਂਦਾ।
ਕਿਆ
ਸਰੋਂ ਬੀਜਣੀ ਆ, ਖੂੰਜੇ ਲਾਉਂਦਾ।
ਹੁਣ ਜਿਹੜੇ ਜ਼ਿੰਮੇਵਾਰੀ ਦਿੱਤੀ ਆ ਵੀ ਚੱਜ ਦਾ ਕੰਮ ਕਰਨਾ ਪੈਣਾ।
ਹਾਂ, ਛੱਡੀ ਨਾ ਹੁਣ ਫਾਂਟ, ਜੇ ਫਾਂਟ ਰਹਿ ਗਈ ਕੈਂਸਲ ਹੋ ਜਾਣਾ ਤਾਂ।
ਮੈਂ ਤਾਂ ਹੀ ਕਹਿੰਦਾ ਸਾਰੀ ਦੁਨੀਆ ਨੂੰ ਉਰੇ ਪਹੁੰਚਣਾ।
ਹਾਂ, ਇਹ ਗੱਲ ਪੱਕੀ ਆ।
ਪਹਿਲਾਂ ਕਹਿਣਾ ਸੁਹਾਗਾ ਕਿਹਦੇ ਪਰ ਆਇਆ ਤਾਂ ਫਿਰ।
ਫਿਰ ਨਗੋਚੀ ਮੇਰੇ ਵਰਗੇ ਵੀ ਉੱਠ ਖੜਦੇ ਆ।
ਹੁਣ ਤਾਂ
ਹਾਂ, ਆ ਕਿੱਥੇ ਗਲਤੀ ਕਰ
ਹਾਂ ਹਾਂ,
10 ਮਿੰਟ ਵੱਧੇ ਹੀ ਲੱਗ ਜੂਗੇ, ਤਸੱਲੀ ਆ ਫੇਰ ਲੈਣਾ ਪਾਲਾ।
ਐਨੇ ਚ ਬਣ ਜਾਣਾ ਨਾ। ਉਹ ਪਰਲਾ ਨਹੀਂ ਪਾਉਣਾ।
ਹਾਂ ਹਾਂ ਨਹੀਂ, ਉਹਦੇ ਗੱਡੇ ਗੁੱਡੇ ਖੜ ਜੂਗੀਆਂ, ਇੱਕ ਨੇ ਸੁਹਾਗੇ ਮਾਰ ਦੇਣਾ।
ਹਾਂ ਅੱਛਾ ਹਾਂ ਅੱਛਾ ਹਾਂ ਬੱਟ ਬਾਈ ਵੀ ਉਹ
ਉਹ ਵੀ ਆ ਵੱਟ ਬਾਤ ਆ ਕੇ ਮੈਂ ਵੱਟ ਬਾਤੀ ਵਿਚਾਲੇ ਵਾਲੀ। ਹਾਂ ਹਾਂ
ਠੀਕ ਹੈ ਠੀਕ ਹੈ। ਅੱਛਾ ਵੀ ਉਧਰਲੀ ਸਾਈਡ ਗੱਡੀਆਂ, ਇੱਧਰ ਟੈਂਟ ਆ।
ਹਾਂ ਹਾਂ
ਨਾ ਟੈਂਟ ਦਾ ਫਿਰ ਇੱਥੇ ਤੇ ਮੂਰੇ ਕਰੂੰਗੇ ਕਿ ਉਹ ਪਿੱਛੇ ਤੇ ਕਰੂੰਗੇ, ਕਿਹੜਾ ਕਰੂੰ?
ਨਾ ਨਾ, ਪਿੱਛੇ ਨੂੰ ਆ ਗੱਡੇ ਘੁੰਮਦੇ ਹੋ ਜੂਗੀਆਂ, ਟੈਂਟ ਉਹ ਪਰ ਤੱਕ ਲਾ ਦੂੰਗੇ, ਉਹ ਢੇਰ ਤੱਕ ਜਿੱਧਰ ਨੂੰ ਲੱਗ ਗਿਆ।
ਨਹੀਂ ਫਿਰ ਟੈਂਟ ਇਹਦੀ ਸੇਧ 'ਚ ਜਾਊਗਾ ਡੌਲ ਦੀ ਤਾਂ ਹੀ ਨੂੰ ਪਿੱਛੇ ਨੂੰ।
ਨਾ ਨਾ, ਉਹ ਪਰਲੇ ਚ ਵੀ ਲਾ ਲੈਣਾ ਟੈਂਟ ਤਾਂ।
ਅੱਛਾ ਉਧਰ ਨੂੰ ਵੀ
ਹਾਂ ਹਾਂ ਬਾਕੀ ਦੇਖਦੇ ਕਿਵੇਂ ਲੋਟ ਆਉਂਦਾ ਆਏ ਤੇ।
ਤੇ ਸੁਹਾਗਾ ਉਧਰ ਵੀ ਮਾਰੂਗਾ ਇਹ।
ਹਾਂ, ਸਾਰੇ ਚ ਮਾਰ ਦੇਣਾ।
ਗੇੜਾ ਤਾਂ ਬਹੁਤ ਆ ਟਰੈਕਟਰ ਦਾ ਨਾ, ਆਉਂਦਾ ਜਾਂਦਾ ਹੀ ਦਿਖਦਾ
ਹਾਂ ਹਾਂ ਹੁਣ ਅੱਜ ਵੀ ਪੈਣੇ ਜੀ ਦੋ ਵਿਆਹ ਤੇ, ਦੇਖ ਲੈ।
ਆਪਣੇ।
ਹਾਂ, ਉਹਨਾਂ ਦੇ ਨਹੀਂ ਹਾਲੇ, ਉਹਨਾਂ ਦੇ ਨਹੀਂ ਹਾਲੇ, ਉਹਨਾਂ ਦੇ ਇੰਦਰਜੀਤ ਦਾ ਵਿਆਹ।
ਦੂਆ ਨਹੀਂ ਪਤਾ ਕਿਹਦਾ ਯਾਰ ਹੈ।
ਹਾਂ ਹਾਂ
ਅੱਛਾ ਦੂਆ ਨਹੀਂ ਪਤਾ ਮੈਨੂੰ, ਰੇੜੂਆ ਜਿਹਾ ਤਾਂ ਵੱਜਦਾ ਤਾ।
ਹਾਂ ਮਾਰਦੇ ਮਾਰਦੇ ਸਾਰੇ ਪਰ। ਹਾਂ ਹਾਂ ਇਕੱਠੇ ਹੀ ਮਾਰਦੇ।
ਆਏ ਹਾਏ ਆਏ ਹਾਏ ਆਏ ਹਾਏ, ਕੱਢਤਾ ਟਾਈਮ ਦਾ। ਐਤੀ ਗੰਨਾ ਕਿੰਨਾ 100 ਹੀ ਜਾਊਗਾ
ਦੇਖਦੇ ਆ ਜਿਵੇਂ ਜਿਵੇਂ ਕਰਾਇਆ ਬਾਈ, ਜਿਵੇਂ ਜਿਵੇਂ ਬੌਂਡ ਕਰਾਇਆ ਵਾ।
ਖੋਲਣਾ ਹੈ। ਹਾਂ 150 ਕੁਆਂਟਲ ਤਾਂ ਘੱਟੋ ਘੱਟ ਚਾਹੀਦਾ ਜੇ ਨਵੀੜਾ ਹੋਣਾ।
ਹਾਂ ਹਾਂ
ਜੇ ਹੁਣ 100 100 ਜਾਈ ਗਿਆ ਫਿਰ ਨਵੀੜਾ ਨਹੀਂ ਹੋਣਾ ਮਿੱਲ ਦਾ।
ਹਾਂ ਹਾਂ ਇਹ ਤਾਂ ਹੈ। ਦੁੱਲੇ ਦਾ ਬਰਫੀ ਬਹੁਤ ਕੰਮ ਦੇਖਤੀ, ਬਹੁਤ ਲੋਟ ਆਈ ਹੈ।
ਹਾਂ ਸਾਰਿਆਂ ਨਾਲੋਂ ਵਧੀਆ ਪਿੰਡ 'ਚ ਤੇ ਬਰਸੀਨ ਦੁੱਲੇ ਦਾ ਹੁੰਦਾ।
ਲਓ ਜੀ, ਡੀਸੀ ਸਾਹਿਬ ਕਰਿਆ ਸ਼ਾਪਿੰਗ,
ਇਹ ਤਾਂ ਉਦਣ ਦਾ ਹੀ ਸ਼ਾਪਿੰਗ ਪਰ ਚੱਲਦਾ, ਜਿੱਦਣ ਦੀ ਚਿੱਠੀ ਆ ਤੋਰੀ ਆ ਉਦਣ ਦੇ ਇਹਨੇ ਬਾਈ ਆਪਣਾ ਸਕੂਟਰੀ ਜਾਂਦੀ ਆ ਇਹਦੀ।
ਸ਼ਾਪਿੰਗ ਬਾਰੇ ਲੱਗਿਆ ਵਾ ਉਦਣ ਦਾ ਹੀ। ਹਾਂ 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 ਹਾਂ
ਟੋਚਨ ਵੀ ਦੇਖਣ ਗਿਆ ਤਾਂ ਦੇਖ ਲੈ।
ਹਾਂ ਉਦਾਂ ਗਿਆ ਤਾਂ ਰਾਤ ਨੂੰ। ਅੱਜ ਵੀ ਫਿਰਦਾ ਜਾਣ ਨੂੰ, ਅੱਜ ਕੋਈ ਸਾਥ ਨਹੀਂ ਮਿਲਿਆ।
ਹਾਂ ਜੱਗਾ ਅੱਜ ਵੀ ਜਾ।
ਅੱਜ ਉੱਥੇ ਨਸਲ ਪਰ ਹੈ,
ਅੱਛਾ ਹਾਂ
ਉਧਰ ਸਾਥ ਨਹੀਂ ਮਿਲਿਆ ਇਹਨੂੰ ਅੱਜ ਕੋਈ।
ਅੱਛਾ ਜਾਣਾ ਅਮਨੇ ਨੇ ਮਤਲਬ ਦਾ, ਅਮਨੇ ਨੇ ਜਾਣਾ ਹੋਊਗਾ ਪੱਕਾ, ਜਾਊਂਗੇ ਉਹ ਪੱਕਾ।
ਨਹੀਂ ਇਹਨੇ ਅੱਜ ਵੀ ਜਾਣਾ ਤਾਂ। ਅੱਛਾ, ਆ ਫਿਰ ਜਾਉਂਗੇ ਉਹ। ਠੀਕ ਹੈ।
ਕਹਿ ਉਹਨਾਂ ਨੂੰ ਗੇੜਾ ਰੱਖ, ਉਹਨਾਂ ਨੂੰ ਆਉਣੇ ਵਾਲੇ ਆ ਉਹ।
ਹਾਂ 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 ਹਾਂ
ਮੈਨੂੰ ਵੀ ਨਹੀਂ ਮਿਲਿਆ ਸਵੇਰ ਦਾ, ਜਾਣਾ ਹੈਗਾ ਉਹਨੇ।
ਤੂੰ ਵੀ ਜਾਇਆ ਘੁੰਮਿਆ।
ਮੇਰਾ ਫਿਰ ਆਇਆ ਡੰਗਰਾਂ ਡੁੰਗਰਾਂ ਉਹ ਜਾਂਦੇ ਸਾਜਰੇ ਆ ਕਣਕ ਨੂੰ।
ਪਾਣੀ ਲਾਤਾ ਕਣਕ ਨੂੰ?
ਹਾਂ ਕੱਲ ਲਾ, ਪਰਸੋਂ ਦਾ ਪਾਣੀ ਚੱਲਦਾ ਮੇਰੇ ਆਇਆ ਨਾ, ਮੈਂ ਬੀਜੀ ਸੁੱਕੇ ਚ ਸੀ।
ਅੱਛਾ, ਆ ਤੇਰੇ ਕਿਹੜੇ ਲਾਉਣ। ਹਾਂ ਹਾਂ ਨਾ ਵਧੀਆ, ਪਾਣੀ ਟਾਈਮ ਹੀ ਨਾਲੇ ਹੁਣ।
ਟਾਈਮ ਆ ਹੁਣ ਤਾਂ, ਹੁਣ ਆਇਆ ਧੁੱਪਾਂ ਏ, ਹੁਣ ਪਾਣੀ ਪੀ ਲੈਣਾ ਕਣਕਾਂ ਨੇ।
ਹੂੰ ਹੂੰ ਹਾਂ ਹਾਂ
ਜੇ ਅੱਜ ਦੇ 15 ਦਿਨ ਤੱਕ ਲਾਇਆ ਫੇਰ ਪਾਣੀ ਨਹੀਂ ਪੀਣਾ, ਫੇਰ ਆਇਆ ਧੁੰਦਾ ਸ਼ੁਰੂ ਹੋ ਜਾਣੀ ਆ।
ਹੂੰ ਹੂੰ ਨਾਲੇ ਜਿਹੜੀ ਬਾਟੇ ਵਾਲੀ ਮਿੱਟੀ ਉੱਚੀ ਪਈ ਸੀ, ਉਹ ਪੱਧਰੀ ਹੋ ਗਈ।
ਹਾਂ, ਪੱਧਰੀ ਹੋ ਗਈ। ਇੱਕੇ ਲੱਗਣ ਲੱਗ ਜਾਣਾ ਇਹਨੂੰ।
ਹਾਂ ਹਾਂ,
ਆਹਾ ਆਹਾ, ਦੇਖ ਦੱਬ ਦਾ।
ਬਰੇਕ ਦੱਬ ਕੇ ਘਮਾਉਂਦਾ।
ਉਹ ਗੂੜਾ ਜਿਹਾ ਕੱਢ ਦਵੇ ਨਾ, ਫਿਰ ਇਹਦੀ ਮਿੱਟੀ ਸਾਰੀ ਖਿੱਚ ਲੈ ਜਾਣੀ ਜੀ।
ਫਿਰ ਕੋਈ ਨਹੀਂ ਹੋ ਜਾਣਾ ਹੁਣ, ਜਾਂ ਬਰੇਕ ਘਮਾਊਗਾ।
ਹੂੰ, ਕੱਢਤਾ। ਆਪਾਂ ਵੀ ਬਤਾ ਦੇਣੀ ਆ। ਆ ਗਿਆ ਮੈਂ ਵੀ ਸੁਹਾਗੀ ਪਾ ਕੇ ਓਏ। ਮੈਂ ਬੋਲਦਾ ਨਹੀਂ ਪਾ ਲਿਆ ਮੈਂ।
ਚੰਗਾ ਜੀ। ਹਾਂ ਹਾਂ, ਜ਼ਰੂਰ।
ਠੀਕ ਆ ਹੁਣ
ਹਾਂਜੀ ਹਾਂ, ਠੀਕ ਹੈ ਜੀ।
ਦੇਖ ਲੈ ਜੇ ਕਸਰ ਹੈ ਤੇ ਦੂਰਾ ਬਣਾਉਣਾ ਤਾਂ ਦੱਸ ਦੇ।
ਨਾ ਨਾ, ਓਕੇ ਹੈ ਨਾ, ਵਧੀਆ ਬਣ ਗਿਆ ਹੁਣ। ਨਾ ਨਾ, ਹੋ ਗਿਆ ਸਾਫ ਜਿਹਾ ਨਾ।
ਹੁਣ ਡੌਲ ਪਤਾ 10 ਵਾਰ ਘੁਮਾਤਾ ਮੈਂ, ਹੋ ਗਈ ਸੈੱਟ ਜੀ ਹੁਣ, ਹਨਾ।
ਨਾ ਠੀਕ ਹੈ। ਹੂੰ ਹੂੰ, ਚਲੋ ਵਧੀਆ।
ਜ਼ਿਆਦਾ ਇਹਦਾ ਜਿਹੜਾ ਕਾਕਣ ਦਾ ਜਿਹਦਾ ਉਸ ਤੇ ਵਾ ਖੋਲ ਦਈਏ, ਲਾਮਾ ਤਾਂ ਨਹੀਂ ਮਿਲੂ ਕੋਈ ਕਿਤੇ ਫੇਰ ਪਾਉਣਾ ਪੈ ਜਾਵੇ, ਦੇਖ ਲੈ ਜੇ ਕਸਰ ਆਉਣ।
ਹਾਂ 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 ਹਾਂ, ਚਲ ਖੋਲੀਏ ਹੁਣ। ਨਹੀਂ ਨਹੀਂ, ਨਾ ਨਾ, ਬਸ।
ਲੋ ਬਾਈ, ਲੱਗੇ ਹੋਏ ਸਮਾਨ ਸਮੂਨ ਚੱਕ ਹੋ ਗਿਆ, ਬਾਕੀ ਦੇਖਦੇ ਆ। ਹੁਣ ਆਹ ਸਿਲੰਡਰ ਲਿਆਉਣੇ ਭਰਾ ਕੇ ਆਪਾਂ ਨੇ। ਐ ਪਏ ਆ ਸਿਲੰਡਰ ਲਿਆਉਣੇ ਭਰਾ ਕੇ ਆਪਾਂ ਸਕੰਜਾ ਪਾ ਕੇ ਹੁਣ। ਬਾਕੀ ਸਮਾਨ ਸਮੂਨ ਕੱਢਿਆ ਸਾਰਾ ਹੀ ਬਾਹਰ, ਕਰਦੇ ਆ ਸਾਫ ਸਫਾਈ ਜੀ। ਆ ਗਈਆਂ ਟਿਕਾਣੇ ਹੈ। ਚੱਲ ਨਾਲੇ ਪੁੰਨ ਨਾਲੇ ਫਲੀਆਂ ਨਾਲੇ ਸਮਾਨ ਰੱਖੋ ਜਾਣੇ ਇਹਨਾਂ ਪਰ। ਹਲਵਾਈ ਨੂੰ ਜਗ੍ਹਾ ਤਾਂ ਇੱਥੇ ਹੀ ਬਣਾਉਣੀ ਹੁਣ। ਅੱਛਾ, ਇੱਧਰ ਬਣਾਉਣੀ ਹੈ। ਇੱਥੇ ਕਿੱਥੇ ਬਣਨੀ? ਉਰੇ ਟੈਂਟ ਲੱਗਣਾ।
ਚਲੋ ਕਿੱਥੇ ਕਿੱਥੇ ਲੱਗ ਜੂ ਇੱਥੇ
ਇੱਧਰ ਹੀ ਬਣਾਊਗਾ, ਉਰੇ ਹਲਵਾਈ ਦਾ ਚੱਲੂਗਾ। ਖੋਲੀ ਖਾਲੀ ਸਮਾਨ ਸਮੂਨ ਪਿਆ ਰਹੂਗਾ ਉਹਦਾ। ਆਹ ਇੱਧਰ ਆ ਏਰੀਆ ਖੁੱਲ੍ਹਾ ਜਿਹਾ ਕਰ ਦੇਣਾ, ਇੱਥੇ ਟੈਂਟ ਲੱਗ ਜਾਣਾ ਉੱਪਰ।
ਉਹਦੇ ਪਤਾ ਇੱਥੇ ਉਹ ਕਰ ਦੇਣਾ ਪਹਿਲਾਂ ਰੋਟੀਆਂ ਵਾਲਾ ਬਣ ਜੂਗਾ।
ਹਾਂ, ਇੱਥੇ ਹੀ ਬਣਨਾ। ਇੱਥੇ ਤਾਂ ਫਿਰ ਆਹ ਟੈਂਟ ਲੱਗ ਜਾਣਾ ਇੱਥੇ ਤੇ ਚਾਹ ਪਾਣੀ ਫਿਰ ਜਿਹੜਾ ਆਉਣਾ ਜਾਣਾ ਮੇਲ ਵਾਲੇ ਦਿਨ ਸਾਰਾ ਇੱਥੇ ਹੀ ਚੱਲਣਾ। ਇੱਥੇ ਤਾਂ ਕੁਰਸੀਆਂ ਲੱਗਣੀਆਂ। ਹਾਂ, ਬਹੁਤ ਜਗ੍ਹਾ ਕਰ ਲੈਣੇ ਉਹਨੂੰ ਸੈੱਟ। ਦੇਖ ਗਿਆ ਵੈਸੇ ਆ ਲਿਆ ਉਹ ਤਾਂ ਕਰਕੇ ਕਿ ਠੀਕ ਹੈ। ਲੋ ਬਾਈ, ਹੁਣ ਸਿਲੰਡਰ ਪਹਿਲਾਂ ਇਹਦੇ 'ਚ ਲੱਦਣੇ ਤੇ ਹੁਣ ਜਵਾਬ ਦੇ ਦਿੱਤਾ, ਕਹਿੰਦਾ ਵੀ ਗੱਡੀ 'ਚ ਦੇਖ ਲੱਦ ਕੇ। ਲੋ ਬਾਈ, ਸਿਲੰਡਰ ਲੱਗੇ ਪਏ ਲੱਦਣ। ਉਧਰੋਂ ਉਹ ਗੱਡੀ ਆ ਗਈ ਸਾਹਮਣੇ, ਜੋ ਬੜੇ ਤਾਰ ਕੇ ਆਪਾਂ ਨੇ ਇਹਦੇ 'ਚ ਲੱਦ ਲੈ ਜਾਣੇ ਆ। 11 ਸਿਲੰਡਰ ਆਪਣੇ ਕੋਲ। ਮੌਸਮ ਵਧੀਆ ਹੈ ਨਾ,
ਮੌਸਮ ਠੀਕ ਹੈ ਫਿਲਹਾਲ ਤਾਂ।
ਬਹੁਤੇ ਨਾ ਠੰਡ ਹੈ ਨਾ ਗਰਮੀ ਵਾਲੇ ਕੰਮ ਹੈ। ਯਾਨੀ ਹੁਣ ਬਰਫ਼ ਤੇ ਲੈਣੀ ਪੈਣੀ ਆਪਾਂ ਨੂੰ ਯਾਰ।
ਬਰਫ਼ ਦੇਖ ਲੈ ਕਿਆ ਕਰਨੀ ਬਰਫ਼ ਨੂੰ, ਕੋਈ ਦੋ ਸਿੱਲੀਆਂ ਬਰਫ਼ ਦੀਆਂ ਵੀ ਚੱਕ ਲਾਂਗੇ
ਹਾਂ, ਬਰਫ਼ ਦੀਆਂ ਸਿੱਲੀਆਂ ਲੈਣੀਆਂ ਪੈਣੀਆਂ। ਇੱਕ ਤਾਂ ਉਹਨਾਂ ਪਾਣੀ ਪੂਣੀ ਦੇ ਵੀ ਕੰਮ ਆ ਸਕਦੇ ਆ, ਜਿਹੜਾ ਰਸ ਦਾ ਕਰਨਾ ਪ੍ਰੋਗਰਾਮ ਉਹ ਕਿੱਕਣਾ ਰਸ ਤੇ ਜ਼ਰੂਰੀ ਹੈ।
ਉਹਦੇ ਵਿੱਚ। ਹਾਂ, ਦੋ ਸਿੱਲੀਆਂ ਨੂੰ ਚੱਕ ਲੂੰਗੇ, ਕੋਈ ਗੱਲ ਨਹੀਂ।
ਹਾਂ, ਇੱਕ ਨਾ ਉਹਦਾ ਲਿਖਾਉਣਾ ਪੈਣਾ ਸਮਾਨ ਮਾੜਾ ਜਿਹਾ ਰਸ ਵਾਲੇ ਤੇ ਪੁੱਛ ਕੇ ਵੀ ਕਿਹੜਾ ਨੂਣ ਨਾਣ ਜਿਹਾ ਪਾਉਂਦੇ ਵਿੱਚ ਉਹ।
ਹੁਣੇ ਇੱਥੇ ਮੋੜ ਪਰ ਪੁੱਛ ਲਾਂਗੇ ਉਹਨਾਂ ਨੂੰ।
ਇੱਥੇ ਉਹਨਾਂ ਨੂੰ ਪੁੱਛਣਾ। ਇੱਕ ਤਾਂ ਆਪਾਂ ਨੇ ਜਿਹਦਾ ਪੁਦੀਨਾ ਪਦੂਨਾ ਉਹ ਦੇਖ ਲਾਂਗੇ, ਜੇ ਸਬਜ਼ੀ ਲਿਆਉਣੀ ਫਿਰ ਤਾਂ ਜਦ ਲਿਆਉਂਗੇ।
ਪੁਦੀਨਾ ਦਾ ਘਰੇ ਫਿਰ ਕਿੰਨਾ ਲੱਗਿਆ ਵਾ ਆਪਣੇ?
ਦੇਖੂਗੇ ਹੁਣ ਕਿੰਨਾ ਕੁ, ਜੇ ਕਿੰਨਾ ਕੁ ਚਾਹੀਦਾ ਆਪਾਂ ਨੂੰ
ਵਾਧੂ ਲੱਗਿਆ ਵਾ, ਵਾਧੂ ਲੱਗਿਆ ਵਾ। ਹੋਰ ਲੈਣਾ ਹੋਰ ਲੈ ਵੀ ਲਵਾਂਗੇ।
ਪੁਦੀਨਾ, ਇੱਕ ਨਿੰਬੂ, ਨੂਣ ਆਪਾਂ ਨੇ ਪੁੱਛ ਲੈਣਾ ਵੀ ਕਿਹੜਾ ਪੈਂਦਾ।
ਹਾਂ ਬਸ
ਮੈਂ ਤਾਂ ਕਿਹਾ ਕਿਤੇ ਕਾਲਾ ਪੈਂਦਾ। ਮੈਨੂੰ ਬਾਈ ਦਾ ਬਾਹਰ ਦੀ ਫੋਨ ਆਇਆ ਤਾਂ ਉਹ ਕਹਿੰਦਾ ਵੀ ਵਿੱਚ ਚਿੱਟਾ ਵੀ ਰਲਦਾ, ਕਹਿੰਦਾ ਪੁੱਛ ਲਿਓ ਮਾੜਾ ਜਿਹਾ ਕਿੱਕਣਾ ਬਣਦਾ।
ਆਏ ਨੂੰ ਪੁੱਛ ਲੈਂਦੇ ਜਾਂਦੇ ਜਾਂਦੇ। ਬਸ ਹੁਣ ਇੱਥੇ ਖੜੇ ਆ ਇੱਥੇ ਉਹਦੇ ਵਾਲੇ ਰੇਹੜੀ ਵਾਲੇ,
ਹਾਂ, ਜੇ ਰਸ ਵਾਲਾ ਹੋਊਗਾ ਇੱਥੇ ਤਾਂ ਆਏ
ਨਾਲੇ ਉਹਨੂੰ ਪੁੱਛ ਲਾਂਗੇ ਕਿੰਨੇ ਕੁ ਕੁਇੰਟਲ ਗੰਨਾ ਲੱਗੂਗਾ ਸਾਡਾ, ਸਾਨੂੰ ਦੱਸ ਦੇ।
ਆਹੋ ਹੀ ਪਤਾ ਲੱਗ ਜੂਗਾ ਸਾਰਾ।
ਹਾਂ,
ਵੀ ਇਹਨਾਂ ਚੀਜ਼ਾਂ ਜਾਨੀ ਮੇਨ ਜੇ ਬਰਫ਼ ਵੀ ਜ਼ਰੂਰੀ ਹੈ।
ਹੂੰ।
ਦਿਨ ਵਿੱਚ ਗਰਮੀ ਜ਼ਿਆਦਾ ਹੋ ਜਾਂਦੀ ਹੈ।
ਇਹ ਵੀ ਗੱਲ ਹੈਗੀ, ਹਾਂ।
ਇਹ ਆਪਾਂ ਫਿਰ ਟੈਂਟ ਵਿੱਚ ਦਾ ਥੋੜਾ ਜਿਹਾ ਹੋਰ ਵੀ ਵੱਧ ਲੱਗਣ ਲੱਗ ਜਾਂਦਾ ਸੇਕ ਜਾ ਕੱਪੜੇ ਕਰਕੇ।
ਸਹੀ ਗੱਲ, ਸਹੀ ਗੱਲ। ਨਾ ਨਾ, ਉੱਪਰ ਤੇ ਬੰਦ ਨਹੀਂ ਹੈਗਾ।
ਅੱਛਾ।
ਟੈਂਟ ਆਪਣਾ ਓਪਨ ਹੀ ਆ ਸਾਰਾ। ਬਸ ਜਿੰਨਾ ਉਹ ਏਰੀਏ ਦੇ ਵਿੱਚ ਹੈਗਾ, ਜਿੰਨੇ ਚ ਲੰਗਰ ਪਾਣੀ ਰੱਖਣਾ ਹੈ ਨਾ, ਉਹਨੇ ਏਰੀਏ ਦੇ ਵਿੱਚ ਹੈਗਾ ਜ਼ਰੂਰ।
ਚੱਲ ਜਾਣੀ ਲੋਡ ਪੈਣੀ ਹੈ। ਹਾਂ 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 ਹਾਂ। ਠੀਕ ਹੈ। ਇਹ ਆ ਸਮਾਨ ਵਾ ਕਿਵੇਂ ਕਰਕੇ ਸਬਜ਼ੀ ਕਦ ਲਿਆਉਣੀ ਹੈ?
ਸਬਜ਼ੀ ਇੱਕ ਦਿਨ ਪਹਿਲਾਂ ਨਹੀਂ ਆਉਣੀ ਆ। ਉਹ ਤੇ ਇੱਕ ਦਿਨ ਪਹਿਲਾਂ ਇੱਕ ਦੋ ਗੇੜੇ ਲੱਗਣੇ ਆ, ਦੋ ਗੇੜੇ ਲੱਗਣੇ ਆ।
ਕੱਲ ਪਰਸੋਂ।
ਇੱਕ ਤਾਂ ਮੇਲ ਵਾਲੀ ਲੈ ਕੇ ਆਉਣੀ ਆਪਾਂ ਨੇ, ਜੋ ਆਲੂ ਉਲੂ ਤਾਂ ਉਦਣੇ ਥੱਕ ਲੈਣੇ, ਬਾਕੀ ਜਿਹੜੇ ਕੋਈ ਦੂਈ ਲੱਗਦੀ ਹੋਈ ਕੋਈ ਹੋਰ ਆਈਟਮ ਕੋਈ, ਵੈਸੇ ਇੱਕ ਦਿਨ ਚ ਖਰਾਬ ਤਾਂ ਹੋਣੀ ਨਹੀਂ, ਮੌਸਮ ਤਾਂ ਚਲੋ ਠੰਡ ਵਾਲਾ ਥੋੜਾ ਥੋੜਾ ਹੈਗਾ ਹੀ ਆ।
ਹਾਂ। ਆਹੋ, ਮੌਸਮ ਠੰਡ ਵਾਲਾ।
ਬਸ ਫਿਰ ਮੇਲ ਤੇ ਇੱਕ ਦਿਨ ਪਹਿਲਾਂ ਕੱਲ ਜਾਂ ਪਰਸੋਂ।
ਨਹੀਂ, ਇੱਕ ਤਾਂ ਆਪਾਂ ਮੇਲ ਵਾਲੇ ਦਿਨ ਤੜਕੇ ਨੂੰ ਲਿਆਉਣੀ ਪੈਣੀ ਜਾ ਕੇ, ਇੱਕ ਮੇਲ ਤੇ ਇੱਕ ਦਿਨ ਪਹਿਲਾਂ ਆਉਣੀ ਆ।
ਬਸ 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 ਓਕਣੇ।
ਦੋ ਦਿਨ ਅਲੱਗ ਅਲੱਗ ਲਿਆਉਂਗੇ, ਨਾਲੇ ਤਾਜ਼ਾ ਸਮਾਨ ਹੁੰਦਾ, ਫਿਰ ਫਿਕਰ ਨਹੀਂ ਰਹਿੰਦਾ ਹੈਗਾ।
ਬਿਲਕੁਲ ਬਿਲਕੁਲ ਬਿਲਕੁਲ, ਆ ਜਾਊਗੇ।
ਨਾਲੇ ਸਾਂਭ ਹੋ ਜਾਂਦੀ ਥੋੜੀ ਥੋੜੀ ਚੀਜ਼, ਫਿਰ ਹਿਸਾਬ ਕਰਕੇ ਰੱਖੋ ਜੀ, ਫਿਰ ਸਾਰੀ ਇਕੱਠੀ ਰੱਖ ਵੀ ਨਹੀਂ ਹੋਣੀ।
ਹੂੰ ਹੂੰ। ਇਹ ਵੀ ਗੱਲ ਹੈਗੀ ਆ।
ਠੀਕ ਹੈ ਨਾ?
ਹੂੰ।
ਵੀ ਇੱਕਣਾ ਉੱਥੇ ਸੁਹਾਗਾ ਮਾਰਦਾ ਸੀ, ਵਧੀਆ ਬਣ ਗਿਆ ਉਹ।
ਹਾਂ, ਮੈਂ ਪਾਪਾ ਜੀ ਨੂੰ ਭੇਜਿਆ ਤਾਂ ਮੈਂ ਕਿਹਾ ਦੇਖਿਆ ਜੇ ਕੋਈ ਕਸਰ ਮਸਰ ਹੈਗੀ ਆ, ਜੇ ਕਸਰ ਮਸਰ ਆਉਂਦੀ ਦੱਸ ਦੇਣੀ ਸੀ ਉਹਨਾਂ ਨੇ ਫਿਰ।
ਉਹ ਲੱਗਿਆ ਵਾ, ਹਾਂ, ਮੋਟਰ ਪਰ ਲੱਗਿਆ ਵਾ ਉਹਨਾਂ ਸਾਫ ਸਫਾਈ ਕਰਨ ਜਦਾਂ ਹੀ।
ਆਹੋ, ਇਹ ਵੀ ਹੈ ਗੱਲ।
ਹਾਂ, ਵਾਹ, ਹੁਣ ਤੇ ਬਸ ਇਹੀ ਚੱਲਣਾ ਇੱਕ ਨੇ ਪ੍ਰੋਗਰਾਮ ਨਾ।
ਆਹ ਕਿਆ ਚੀਜ਼ ਬਣ ਗਈ ਬਾਈ? ਆਖਿਆ ਲੱਗ ਗਿਆ ਆਖੇ ਤੇ ਨਹੀਂ ਚੰਡੋਲ ਵੀ ਹੈ।
ਆਹ ਦੇਖ ਲਿਆ ਚੰਡੋਲ ਲਾ ਕੇ। ਇਸੇ ਥੋੜੇ ਟਾਈਮ ਬਾਅਦ ਨਾ ਇਹ ਮਾਸਟਰ ਜਿਹੜਾ ਭੁੱਲਰ ਹੁੰਦਾ ਤਾਂ ਉਹਦੀ ਜਗ੍ਹਾ ਹੈ।
ਹਾਂ ਹਾਂ। ਅੱਛਾ,
ਇਹ ਕਿਰਾਏ ਕਰੂਏ ਪਰ ਲੈ ਲੈਂਦੇ ਆ ਚੰਡੋਲ ਚੰਡੂਲ ਵਾਲੇ ਫਿਰ ਉਰੇ।
ਮੈਂ ਸਮਝ ਗਿਆ, ਸਮਝ ਗਿਆ, ਸਮਝ ਗਿਆ, ਸਮਝ ਗਿਆ, ਸਮਝ।
ਬਾ ਫਿਰ ਰਾਤ ਨੂੰ ਸ਼ਹਿਰਾਂ ਵਾਲੇ, ਆਪਣੇ ਪਿੰਡਾਂ ਵਾਲੇ ਵੀ ਦੇਖੇ ਮੈਂ ਟਰਾਲੀਆਂ ਟਰੂਲੀਆਂ ਲੈ ਕੇ ਆਉਂਦੇ ਆ ਉਰੇ ਨਿਆਣੇ।
ਅੱਛਾ ਅੱਛਾ, ਉਹ ਆਪਾਂ ਯਾਦ ਆ ਸਭ ਤੋਂ ਪਹਿਲਾਂ ਕਿ ਜੇਮਨੀ ਸਰਕਸ ਲੱਗੀ ਸੀ,
ਹਾਂ, ਉਹ ਤਾਂ ਉੱਥੇ ਲੱਗਿਆ ਕਰਦੀ ਮਕਬਰੇ ਕੋਲ, ਉਹ ਜਗ੍ਹਾ ਖੁੱਲੀ ਹੁੰਦੀ ਸੀ ਉੱਥੇ।
ਮਕਬਰੇ ਕੋਲ ਲੱਗਦੀ ਸੀ ਉਹ, ਜਦ ਜਦ ਦੁਕਾਨਾਂ ਨਹੀਂ ਸੀ ਹੈਗੀਆਂ ਉਹ।
ਬੱਲੇ ਬੱਲੇ, ਚੱਲ ਸਰਕਸਾਂ ਹੁੰਦੀਆਂ ਤੇ ਹੁਣ ਸਰਕਸਾਂ ਨਹੀਂ ਹੈਗੀਆਂ, ਹੁਣ ਹੋ ਰਹੇ ਜਾਦੂਗਰ ਹੈ।
ਹੁਣ ਕੁਛ ਹੋ ਰਿਹਾ, ਹੁਣ ਤਾਂ ਜਾਦੂਗਰ ਜੇ ਵਾਲੇ ਆਉਂਦੇ, ਕੋਈ ਫਲਾਣਾ ਜਾਦੂਗਰ, ਢਿਮਕਾ ਸਮਰਾਟ ਜਾਦੂਗਰ ਰੱਖਣਾ ਕੁਛ ਨਾ।
ਜਾਣੀ ਹੁਣ ਆਹ ਚੀਜ਼ਾਂ ਜਿਹੜੀਆਂ ਚੰਡੋਲ ਹੈ ਨਾ, ਇਹ ਰਿਸਕ ਵਾਲਾ ਕੰਮ ਹੁੰਦਾ, ਪਤਾ ਨਹੀਂ ਕਿਆ ਕਿਹੜੇ ਟਾਈਮ ਵਜਨੇ ਘੁਮਾਉਣਾ ਇਹਨਾਂ ਨੂੰ ਉੱਪਰ ਪਾ ਕੇ।
ਇਹ ਹੈ ਤਾਂ ਰਿਸਕ।
ਦੇਖੇ ਇੱਕ ਦੋ ਜਗ੍ਹਾ ਟੁੱਟੇ ਆ, ਨੁਕਸਾਨ ਹੋਏ ਆ।
ਹੋਏ ਹੋਏ, ਹਾਂ, ਕਈ ਕਈ ਵੀਡੀਓ ਵਾਇਰਲ ਹੋਈਆਂ।
ਹੁਣ ਆਪਾਂ ਨੇ ਕਿੱਧਰ ਨੂੰ ਜਾਣਾ?
ਆਪਾਂ ਬਸ ਆਏ ਨੂੰ ਮੁੜਨਾ ਹੈ। ਉਹ ਹਾਂ, ਉਹ ਉੱਥੇ ਤੇ ਮੁੜ ਕੇ ਮੂਹਰਲੇ ਪਾਸੇ ਹੀ ਆਪਣੀ ਦੁਕਾਨ ਆ, ਉੱਥੇ ਰੋਕ ਕੇ ਆਪਾਂ ਗੱਲਬਾਤ ਕਰਦੇ ਉਹਦੇ ਨਾਲ।
ਪਿੰਡ ਨੂੰ ਜਾਣਾ। ਠੀਕ ਹੈ। ਲੋ ਬਾਈ, ਟਰਾਲੇ ਰਾਹੀਂ ਖੜਾ ਤੇ ਖੇਤ ਚ ਲਿਆ ਕੇ ਸਮਾਨ ਸਾਨੂੰ ਕੱਢਤਾ, ਉੱਥੇ ਦਾ ਕਰਤਾ ਵਿਹਲਾ। ਵੀ ਚਲੋ ਵੱਢਦੇ ਆ ਹੁਣ ਬਰਸੀਨ ਕੱਖ ਕੰਡਾ ਜਾ ਨਵੇੜੀਆਂ। ਜਿਹੜੀ ਪਿਛਲੀ ਬਾੜ ਬਹੁਤ ਘੱਟ ਫੁੱਟਦੀ ਆ, ਬਰਸੀਨ ਹੈ ਬਹੁਤ ਹੈ ਪਰ ਵਿੱਚ ਦਿਖਦਾ ਹੈ ਨਹੀਂ ਜਮੇ। ਦੇਖੋ ਕਿਹੜੇ ਹਿਸਾਬ ਦਾ ਕਿੰਨਾ ਘੱਟ ਹੈ। ਉਹ ਏਰੀਆ ਮਾੜਾ ਚਮਕਿਆ, ਪਤਾ ਨਹੀਂ ਹੈ ਕਿਆ ਨੁਕਸ ਪਿਆ ਵਾ ਇਹਦੇ 'ਚ ਵੀ ਉਹ ਫੁੱਟਦਾ ਨਹੀਂ ਹੁਣ ਪਿੱਛੇ ਜਮੇ। ਇੱਕ ਹੁਣ ਠੰਡ ਵੀ ਨਹੀਂ ਹੈਗੀ ਇੰਨੀ। ਬਰਸੀਨ ਹੈ ਜੰਮਿਆ ਇੱਕ ਉਹ ਵੀ ਵਿੱਚ ਹੈ ਨਹੀਂ, ਬਰਸੀਨ ਖੜਾ ਬਹੁਤ ਹੈ। ਜਿਹੜੇ ਹਿਸਾਬ ਦਾ ਖੜਾ ਉਹਦੇ ਹਿਸਾਬ ਦਾ ਫੁੱਟਦਾ ਨਹੀਂ ਹੈਗਾ ਥੱਲੇ। ਹੁਣ ਬਾੜ ਵੀ ਉੱਚੀ ਵੱਢਦਾ ਬਹੁਤ, ਮੈਂ ਤਾਂ ਆਹ ਦੇਖਣ ਕਿੰਨਾ ਉੱਚਾ ਵੱਢਦਾ ਵੀ ਆਹ ਬਰਸੀਨੇ ਖੜਾ ਹੀ ਸਾਰਾ, ਬਰਸੀਨ ਦਾ ਅੰਤ ਕੋਈ ਨਹੀਂ ਹੈਗਾ। ਉਹੇ ਜੇ ਉਹਨਾਂ ਨੇ ਬੀਜ ਵੀ ਘਰ ਦਾ ਆਪਣਾ, ਇਹ ਵੀ ਨਹੀਂ ਕਹਿ ਸਕਦੇ ਵੀ ਮੁੱਲ ਦਾ ਤਾਂ। ਬਾਕੀ ਆਹ ਵੀ ਸਬਜ਼ੀ ਹੁਣ ਬਹੁਤ ਨਹੀਂ ਘਟ ਗਈ, ਚੀਜ਼ ਵਧੀਆ ਬਣਦੀ ਹੈ। ਸਲਗਮ ਹੋ ਗਈ ਤਿਆਰ।
ਬਾਕੀ ਭਾਈ 4, 5 ਦਾ, 5, 4:45 ਦਾ ਟਾਈਮ ਹੋਇਆ ਵਾ। ਸੂਰਜ ਵੀ ਚੱਲਿਆ ਆਪਣਾ ਟਿਕਾਣੇ ਨੂੰ। ਵੀ ਕਣਕਾਂ ਦੇ ਰੰਗ ਬੰਨ ਵਧੀਆ ਬਣੇ ਹੋਏ ਸਾਰਾ। ਇਸ ਟਾਈਮ ਤਾਂ ਵਧੀਆ ਸਾਰਾ ਕੁਝ ਠੀਕ ਹੈ, ਦੇਖੀ ਜਾਂਦੀ ਬਾਕੀ ਕਿਵੇਂ ਦਾ ਚੱਲਦਾ ਪ੍ਰੋਗਰਾਮ। ਵੀ ਚਲੋ ਠੀਕ ਹੈ, ਬਾਕੀ ਦੇਖਦੇ ਜੀ ਕੱਲ੍ਹ ਤੇ ਵਿਆਹ ਤੇ ਚੱਲੂਗੇ, ਰੌਣਕਾਂ ਦਿਖਾਵਾਂਗੇ ਆਪਾਂ ਸਾਰਾ ਤੁਹਾਨੂੰ ਗੈਲ ਦੀ ਗੈਲ। ਕਿਉਂ ਜਦ ਵਿਆਹ ਦੇ ਵਿੱਚ ਰਹਿਣਾ ਫਿਰ ਤਾਂ ਉਹੀ ਚੀਜ਼ ਦਿਖਣੀ ਹੈ ਜੀ। ਕਈ ਵੀਰ ਕਹੀ ਜਾਂਦੇ ਵੀ ਆਹ ਦਿਖਾਤਾ ਤੁਸੀਂ, ਆਹ ਦਿਖਾਉਂਦੇ ਵੀ ਹੁਣ ਜਿੱਥੇ ਰਹਿਣਾ ਭਾਈ ਉਹੀ ਕੁਝ ਦਿਖਾਉਣਾ। ਜਦ ਖੇਤਾਂ ਵਿੱਚ ਅਸੀਂ ਖੇਤਾਂ ਦਾ ਦਿਖਾਈ ਜਾਂਦੇ ਤੁਹਾਨੂੰ ਸਾਰਾ ਕੁਝ। ਵੀ ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੇ ਬਲੌਗ 'ਚ ਭਾਈ ਫਿਰ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ।